ਅੱਗੇ ਬਸਨ ਸੁਹੇਲਾ ਹੋ ਜੂ ਤੇਰਾ, ਇੱਥੇ ਲਾਹਾ ਖੱਟ ਲੈ ਮਨਾ। ਅੱਗੇ ਬਸਨ ਸੁਹੇਲਾ ਹੋ ਜੂ ਤੇਰਾ, ਇੱਥੇ ਲਾਹਾ ਖੱਟ ਲੈ ਮਨਾ। ਅੱਗੇ ਬਸਨ ਸੁਹੇਲਾ ਹੋ ਜੂ, ਇੱਥੇ ਲਾਹਾ ਖੱਟ ਲੈ। ਅੱਗੇ ਬਸਨ ਸੁਹੇਲਾ ਹੋ ਜੂ, ਇੱਥੇ ਲਾਹਾ ਖੱਟ। ਪੱਲੇ ਬੰਨ ਦਰਗਾਹੀ ਖਰਚਾ, ਪੱਲੇ ਬੰਨ ਲੈ ਬੰਨ ਦਰਗਾਹੀ ਖਰਚਾ, ਵਾਟਾਂ ਨੇ ਦੂਰ ਦੀਆਂ ਤੇਰੀਆਂ, ਵਾਟਾਂ ਨੇ ਦੂਰ ਦੀਆਂ ਤੇਰੀਆਂ। ਪੱਲੇ ਬੰਨ ਦਰਗਾਹੀ ਖਰਚਾ, ਪੱਲੇ ਬੰਨ ਲੈ ਬੰਨ ਦਰਗਾਹੀ ਖਰਚਾ, ਵਾਟਾਂ ਨੇ ਤੇਰੀਆਂ, ਵਾਟਾਂ ਨੇ ਦੂਰ ਦੀਆਂ। ਉਥੇ ਭੀੜੀਆਂ ਸੁਣੀ ਦੀਆਂ ਗਲੀਆਂ, ਜਿੱਥੋਂ ਦੀ ਜੰਮ ਲੈ ਜਾਣਗੇ ਬੰਦਿਆ, ਬੰਦਿਆ ਜਿੱਥੋਂ ਦੀ ਜੰਮ ਲੈ ਜਾਣਗੇ। ਉਥੇ ਭੀੜੀਆਂ ਭੀੜੀਆਂ ਸੁਣੀ ਦੀਆਂ ਗਲੀਆਂ, ਉਥੇ ਭੀੜੀਆਂ ਭੀੜੀਆਂ ਸੁਣੀ ਦੀਆਂ ਗਲੀਆਂ, ਜਿੱਥੋਂ ਦੀ ਜੰਮ ਲੈ ਜਾਣਗੇ ਬੰਦਿਆ, ਬੰਦਿਆ ਜਿੱਥੋਂ ਦੀ ਜੰਮ। ਕਾਵਾਂ ਕੁੱਤਿਆਂ ਗਧਿਆਂ ਦੀ ਜੂਨੀ ਪੈਣਗੇ, ਕਾਵਾਂ ਕੁੱਤਿਆਂ ਕੁੱਤਿਆਂ ਗਧਿਆਂ ਦੀ ਜੂਨੀ ਪੈਣਗੇ, ਜਿਨ੍ਹਾਂ ਨੇ ਗੁਰੂ ਨਹੀਂਓ ਧਾਰਿਆ ਪਿਆਰਿਆ, ਪਿਆਰਿਆ ਜਿਨ੍ਹਾਂ ਨੇ ਗੁਰੂ ਨਹੀਂਓ ਧਾਰਿਆ। ਕਾਵਾਂ ਕੁੱਤਿਆਂ ਕਾਵਾਂ ਕੁੱਤਿਆਂ ਗਧਿਆਂ ਦੀ ਜੂਨੀ ਪੈਣਗੇ, ਕਾਵਾਂ ਕੁੱਤਿਆਂ ਕਾਵਾਂ ਕੁੱਤਿਆਂ ਗਧਿਆਂ ਦੀ ਜੂਨੀ ਪੈਣਗੇ, ਜਿਨ੍ਹਾਂ ਨੇ ਗੁਰੂ ਨਹੀਂਓ ਧਾਰਿਆ ਪਿਆਰਿਆ, ਪਿਆਰਿਆ ਜਿਨ੍ਹਾਂ ਨੇ ਗੁਰੂ ਨਹੀਂਓ ਧਾਰਿਆ ਪਿਆਰਿਆ। ਮਹਾਰਾਜ ਦੀ ਗੁਰਬਾਣੀ ਆਪਾਂ ਨੂੰ ਸਮਝਾ ਰਹੀ, ਗੁਰਮੰਤਰ ਹੀ ਸੇ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਸ਼ਟ ਨਹਿ ਕੂਕਰ ਹੈ ਸੂਕਰ ਹੈ ਗਰਦਪ ਹੈ ਕਾਕ ਹੈ ਸਰਪ ਨਹਿ ਤੁਲ ਖਲੈ ਹੈ। ਸੋ ਇਹ ਸਾਰੀਆਂ ਟੇਢੀਆਂ ਜੂਨਾਂ ਭੋਗਣੀਆਂ ਪੈਣਗੀਆਂ। ਜਿਉਂਦੇ ਜੀ ਵੀ ਬੰਦਾ ਪਸ਼ੂਆਂ ਵਾਂਗੂ ਜਿਉਂਦਾ ਹੈ ਤੇ ਮਰਨ ਤੋਂ ਬਾਅਦ ਵੀ ਉਹਨੇ ਪਸ਼ੂਆਂ ਦੀ ਜੂਨੇ ਪੈ ਜਾਣਾ। ਸੋ ਜਿਹੜਾ ਜਿਉਂਦਾ ਪਸ਼ੂਆਂ ਵਾਂਗੂ ਪਿਆ, ਮਰਨ ਤੋਂ ਬਾਅਦ ਵੀ ਪਸ਼ੂਆਂ ਦੀਆਂ ਜੂਨਾਂ ਉਹਦੇ ਵਾਸਤੇ ਤਿਆਰ ਨੇ। ਤੇ ਜਿਹੜਾ ਇੱਥੇ ਮੁਕਤ ਹੋਏਗਾ, ਸੋ ਗੁਰੂ ਪਿਆਰਿਓ ਉਹਨੂੰ ਹੀ ਅੱਗੇ ਮੁਕਤੀ ਮਿਲਣੀ। ਜਿਹੜਾ ਇੱਥੇ ਸੋ ਗੁਰੂ ਪਿਆਰਿਓ ਵਿਕਾਰਾਂ ਤੋਂ ਨਸ਼ਿਆਂ ਤੋਂ, ਮਾੜੇ ਕੰਮਾਂ ਤੋਂ ਮੁਕਤ ਹੋਏਗਾ, ਸੋ ਉਹਨੂੰ ਹੀ ਇੱਥੇ ਮੁਕਤੀ ਮਿਲ ਜਾਂਦੀ, ਇੱਥੇ ਵੀ ਸੁਖੀ ਰਹਿੰਦਾ ਉਹ, ਤੇ ਉਹਨੇ ਅੱਗੇ ਵੀ ਸੁਖੀ ਰਹਿਣਾ। ਤੇ ਜਿਹੜਾ ਇੱਥੇ ਵਿਸ਼ਿਆਂ ਵਿਕਾਰਾਂ 'ਚ ਫਸਿਆ ਪਿਆ, ਸੋ ਗੁਰੂ ਪਿਆਰਿਓ ਮਾੜੀ ਜੀ ਕੋਈ ਗੱਲ ਕਵੇ ਤੇ ਅੱਗੋਂ ਕੁੱਤਿਆਂ ਵਾਂਗੂ ਗਲ ਪੈ ਜਾਂਦਾ। ਸੋ ਗੁਰੂ ਪਿਆਰਿਓ ਗੱਲਾਂ ਸਿਆਣੀਆਂ ਕਰਦਾ, ਪਰ ਗੁਰੂ ਪਿਆਰਿਓ ਖਾਂਦਾ ਗੰਦ ਏ, ਨਸ਼ੇ ਕਰਦਾ, ਤੇ ਸਮਝੋ ਕਾਂ ਦੀ ਜੂਨੀ ਭੋਗ ਰਿਹਾ। ਸੋ ਗੁਰੂ ਪਿਆਰਿਓ ਜਿਹੜਾ ਟਿਕ ਕੇ ਨਹੀਂ ਬਹਿੰਦਾ, ਸੋ ਇੱਕ ਥਾਂ ਤੇ ਤੁਰਿਆ ਹੀ ਫਿਰਦਾ, ਮਾੜੇ ਕੰਮ ਕਰਦਾ, ਸੋ ਬਾਂਦਰ ਵਾਂਗੂ ਟਪੂਸੀਆਂ ਮਾਰਦਾ ਫਿਰਦਾ ਉਹ। ਸੋ ਜਿਉਂਦੇ ਜੀ ਵੀ ਇਸ ਬੰਦਾ ਇਹ ਜੂਨਾਂ ਭੋਗ ਰਿਹਾ, ਤੇ ਮਰਨ ਤੋਂ ਬਾਅਦ ਵੀ ਉਹਨੇ ਇਹਨਾਂ ਜੂਨਾਂ 'ਚ ਹੀ ਪੈ ਜਾਣਾ। ਸੋ ਪਹਿਲਾਂ ਜਿਉਂਦੇ ਜੀ ਮੁਕਤ ਹੋਣਾ ਆਪਾਂ, ਗੁਰਬਾਣੀ ਦਾ ਗਿਆਨ ਲੈ ਕੇ ਭਜਨ ਕਰਕੇ ਸੋ ਇਹ ਵਿਸ਼ਿਆਂ ਵਿਕਾਰਾਂ ਤੋਂ, ਮਾੜੇ ਕਰਮਾਂ ਤੋਂ ਮੁਕਤੀ ਪ੍ਰਾਪਤ ਕਰਨੀ, ਤੇ ਉਸ ਤੋਂ ਬਾਅਦ ਫਿਰ ਗੁਰੂ ਪਿਆਰਿਓ ਤਾਂ ਆਪਾਂ ਨੂੰ ਅਗਲੇ ਘਰ ਤੱਕ ਆਪਣੀ ਪਹੁੰਚ ਹੋਣੀ, ਤੇ ਤਾਂ ਆਪਾਂ ਮਰਨ ਤੋਂ ਬਾਅਦ ਮੁਕਤ ਹੋਣੇ। ਜਿਹੜਾ ਇੱਥੇ ਨਰਕਾਂ 'ਚ ਉਹ ਅੱਗੇ ਵੀ ਨਰਕਾਂ 'ਚ ਹੀ ਹੈ, ਤੇ ਜਿਹੜਾ ਇੱਥੇ ਸਵਰਗ ਭੋਗ ਰਿਹਾ, ਸੋ ਵਿਸ਼ਿਆਂ ਵਿਕਾਰਾਂ ਤੋਂ, ਮਾੜੇ ਕਰਮਾਂ ਤੋਂ ਜਿਹੜਾ ਮੁਕਤ ਹੋ ਗਿਆ, ਸੋ ਸਵਰਗਾਂ 'ਚ ਉਹਨੇ ਅੱਗੇ ਵੀ ਗੁਰੂ ਪਿਆਰਿਓ ਸਵਰਗਾਂ 'ਚ ਜਾਣਾ। ਸੋ ਆਓ ਹੁਣ ਫਿਰ ਵੇਖੋ ਨਰਕਾਂ ਨੂੰ ਜਾਣਾ ਕਿ ਸਵਰਗਾਂ ਨੂੰ ਜਾਣਾ, ਮਰਜ਼ੀ ਆਪਣੀ। ਤੋ ਮਰ ਤੇ ਸਿਰਫ ਸਮਝਾ ਸਕਦੇ, ਮਰਜ਼ੀ ਬਾਕੀ ਆਪਣੀ। ਸੋ ਪੜੋ ਸ਼ਲੋਕ। ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ।